ਕਾਰਵਾਈ ਕੀਤੀ ਗਈ ਹੈ, ਪੀਲਾ ਪੰਜਾ ਚਲਾਇਆ ਗਿਆ, ਕੀ ਮਾਮਲਾ ਹੈਗਾ ਸਾਰਾ?
ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀਤ ਉਰਫ ਲਾਡੀ ਨਾਂ ਦਾ ਇੱਕ ਪਰਸਨ ਹੈਗਾ, ਜਿਹਦੇ ਉੱਪਰ FIRs ਹੈ NDPS act ਦੇ ਅੰਡਰ, ਤੇ ਇਹਨੇ ਫਿਰ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ, ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ।
ਮੈਮ, ਕਿੰਨੇ ਐਨਡੀਪੀਐਸ ਮੈਮ ਪਰਚੇ ਦਰਜ ਨੇ?
ਇਹਦੇ ਉੱਪਰ ਦੋ FIRs ਨੇ ਤੇ ਹੋਰ ਵੀ I think ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਏਗਾ। ਤੇ ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ, ਹੈਰੋਇਨ ਦੇ ਹੀ ਮੇਨਲੀ ਉਹ ਪਰਚੇ ਹੈ, ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਰੱਖ ਰਹੇ ਇਹਨੂੰ, ਸੋ that ਸਾਨੂੰ ਅਗਰ ਅੱਗੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੋਂ ਇਸ ਉੱਪਰ ਐਕਸ਼ਨ ਲੈਂਗੇ।
ਮੈਡਮ, ਕਾਰਵਾਈ ਹੋ ਰਹੀ ਹੈ?
ਅੱਜ ਇੱਕ ਹੀ ਹੈਗਾ, ਸੁਖਪ੍ਰੀਤ ਸਿੰਘ ਉਰਫ ਲਾਡੀ ਦਾ ਜੋ ਇੱਕੋ ਹੀ ਹੈਗਾ, ਇੱਕੋ ਹੀ ਹੈਗਾ।
ਕਿੰਨੀ
ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਪੰਚਾਇਤੀ ਥਾਂ ਦੇ ਉੱਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ।
ਹੋਰ ਕਿੰਨੀ ਕੁ ਸੂਚੀ ਤਿਆਰ ਹੈ ਮੈਡਮ, ਕਿਸੇ ਕਿੰਨੇ ਕੁ ਹੋਰ ਮਾਛੀਵਾੜਾ ਇਲਾਕੇ ਤਸਕਰ ਨੇ ਕਿੰਨੇ?
ਨਹੀਂ, ਸੂਚੀ ਨਹੀਂ ਹੁੰਦੀ ਜੀ। ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ, ਇਹਨਾਂ ਦੇ ਉੱਪਰ 68F NDPS act ਦੇ ਅੰਡਰ ਕਾਰਵਾਈ ਹੋ ਸਕਦੀ ਹੈ, ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ। ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ, ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਹੈ, ਤਾਂ ਫਿਰ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕੰਸਰਨ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਹੁੰਦਾ, ਕਈ ਵਾਰੀ ਗਲਾਡਾ, ਕਈ ਵਾਰ ਪੰਚਾਇਤੀ ਵਿਭਾਗ, ਫਿਰ ਉਹ ਕੰਸਰਨ ਡਿਪਾਰਟਮੈਂਟ ਉਹਦੇ ਉੱਪਰ ਐਕਸ਼ਨ ਲੈ ਸਕਦਾ ਹੈ, ਜੋ ਲੀਗਲ ਐਕਸ਼ਨ ਬਣਦਾ ਹੈਗਾ। ਪੁਲਿਸ ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਈ ਹੋਈ ਹੈ।
ਪੁਲਿਸ ਜ਼ਿਲ੍ਹਾ ਖੰਨਾ ਵਿੱਚ ਹੁਣ ਤੱਕ ਕਿੰਨੇ ਤੇ ਤਸਕਰਾਂ ਦੇ ਪੀਲਾ ਪੰਜਾ ਚਲਾਇਆ ਜਾ ਚੁੱਕਿਆ ਜੀ?
ਹੁਣ ਤੱਕ I think 12 ਜਾਂ 13 ਹੋ ਚੁੱਕਾ ਹੈ। ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਜਦ ਨਿਕਲਦੀ ਹੈ ਤਾਂ ਕੰਸਰਨ ਡਿਪਾਰਟਮੈਂਟ ਨੂੰ ਅਸੀਂ ਨੋਟੀਫਾਈ ਕਰ ਦੇਂਗੇ ਤਾਂ ਕਿ ਉਹ timely and proper legal action ਲਿੱਤਾ ਜਾ ਸਕੇ।
ਮੈਮ, ਸਮਰਾਲਾ ਹਲਕੇ ਦੇ ਜਿਵੇਂ ਹੋਰ ਗੱਲ ਕਰੀਏ ਨਸ਼ਾ ਤਸਕਰਾਂ ਦੀ, ਕਈਆਂ ਦੀ ਜੋ ਪ੍ਰਾਪਰਟੀ ਦੀ ਜੋ ਜਾਣਕਾਰੀ ਲਿੱਤੀ ਗਈ ਨਗਰ ਕੌਂਸਲ ਵੱਲੋਂ, ਕਿ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ?
ਕੁਝ ਪ੍ਰਾਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦੇਂਗੇ, 68F ਜੋ ਮੈਂ ਸੈਕਸ਼ਨ ਦੱਸਿਆ ਉਹਦੇ ਅੰਡਰ। ਤੇ ਜੋ ਇਲੀਗਲ ਨਿਕਲਦਾ ਹੈ ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ, ਡਿਊ ਪ੍ਰੋਸੈਸ ਹੁੰਦਾ ਹੈ, ਉੱਥੇ ਫਿਰ ਕੰਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਹੈ। ਜੋ ਪਰਸਨ ਹੁੰਦੇ ਜੋ ਅਕਿਊਜ਼ਡ ਹੈ, ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ।